ਮਨੋਂ ਪ੍ਰਸੰਨ ਹੈ ਇਸ ਬਾਰ ਐਸੋਸੀਏਸ਼ਨ ਦੇ ਇਸ ਪ੍ਰੋਗਰਾਮ 'ਚ ਆ ਕੇ ਕਿ ਪਹਿਲੀ ਵਾਰੀ ਜਿਹੜਾ ਵਾ ਨਾ ਇੰਨਾ ਦਿਲੋਂ ਇਹਨਾਂ ਨੇ ਮੈਨੂੰ ਬੁਲਾਇਆ, ਦਿਲੋਂ ਬੁਲਾਇਆ ਤੇ ਦਿਲੋਂ ਕਿਹਾ। ਸੈਣੀ ਸਾਹਿਬ ਪ੍ਰਧਾਨ ਜੀ ਖੜੇ ਆ, ਸਿਆਲੀ ਸਾਹਿਬ ਖੜੇ ਆ, ਘੁੰਮਣ ਸਾਹਿਬ ਖੜੇ ਆ, ਮੋਨੂ ਜੀ ਖੜੇ ਆ, ਸਾਰੀ ਬਾਰ ਪਿੱਛੇ ਜਿਹੜੇ ਆ ਸਾਰੇ ਐਸੋਸੀਏਸ਼ਨ ਦੇ ਮੈਂਬਰਸ ਆ। ਤੇ ਪਹਿਲੀ ਵਾਰੀ ਇਹਨਾਂ ਨੇ ਮੈਨੂੰ ਦਿਲੋਂ ਬੁਲਾਇਆ ਤੇ ਪਹਿਲੀ ਵਾਰੀ ਦਿਲੋਂ ਸਮਰਥਨ ਕੀਤਾ ਤੇ ਪਹਿਲੀ ਵਾਰੀ ਮੇਰੀ ਗੱਲ ਦੇ ਉੱਤੇ ਮੋਹਰ ਲਾਈ ਆ ਕਿ ਅਸੀਂ ਮੈਰਿਟ ਦੇ ਉੱਤੇ, ਕਿਉਂਕਿ ਇਹ ਕਮਿਊਨਿਟੀ ਆ ਜਿਹੜੀ ਮੈਰਿਟ ਡਿਸਾਈਡ ਕਰਦੀ ਆ। ਇੱਥੇ ਜੱਜ ਬੈਠੇ ਆ, ਇਹ ਐਡਵੋਕੇਟ ਆ, ਠੀਕ ਆ, ਪ੍ਰੋਫੈਸ਼ਨ ਆ, ਕੋਈ ਝੂਠਾ ਹੋਵੇ ਸੱਚਾ ਹੋਵੇ ਉਹਨੂੰ ਹੈਲਪ ਚਾਹੀਦੀ ਹੁੰਦੀ ਆ, ਹਨਾ, ਕਾਨੂੰਨੀ ਸਹਾਇਤਾ ਤਾਂ ਚਾਹੀਦੀ ਹੁੰਦੀ ਆ, ਪਰ ਇਹਨਾਂ ਨੂੰ ਵੀ ਪਤਾ ਹੁੰਦਾ ਵੀ ਕੇਸ ਕਿਹਦਾ ਸਹੀ ਹੈ ਤੇ ਕਿਹਦਾ ਗਲਤ ਆ। ਪਰ ਉਹ ਆ ਇੱਕ ਪ੍ਰੋਫੈਸ਼ਨ, ਦਿਲ ਦੇ ਅੰਦਰ ਜਿਹੜੀ ਮੈਰਿਟ ਹੁੰਦੀ ਆ ਨਾ, ਅੱਜ ਮੈਂ ਵੇਖੀ ਆ ਇਹਨਾਂ ਦੇ ਅੰਦਰ, ਇਹਨਾਂ ਨੇ ਦਿਲੋਂ ਮੈਰਿਟ ਬਣਾ ਕੇ ਮੈਨੂੰ ਓਪਨਲੀ ਸਪੋਰਟ ਜਿਹੜੀ ਆ ਸੈਣੀ ਸਾਹਿਬ ਆ, ਇਹਨਾਂ ਦੀ ਪੂਰੀ ਟੀਮ ਨੇ ਕਿਹਾ ਵਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਪਹਿਲੀ ਵਾਰੀ ਇੰਨੀ ਓਪਨਲੀ ਮੈਰਿਟ ਦੇ ਉੱਤੇ ਤੁਰੇ ਆ, ਕਿਉਂਕਿ ਸਭ ਨੂੰ ਵੇਖ ਲਿਆ, ਇਹ ਮੰਤਰੀ ਵੀ ਵੇਖ ਲਿਆ, ਦੋ ਵਾਰੀ ਐਮਪੀ ਜਿਹੜਾ ਰਿਹਾ ਉਹ ਵੀ ਵੇਖ ਲਿਆ। ਜਦੋਂ ਪਰਫਾਰਮ ਨਹੀਂ ਕੀਤਾ ਤੇ ਫਿਰ ਇਹ ਆ ਵੀ ਮੇਰਾ ਵੀ ਕੰਮ ਵੇਖਿਆ ਇਹਨਾਂ ਨੇ। ਤੇ ਫਿਰ ਇੱਕ ਤੇ ਆਏ ਹੀ ਉੱਥੋਂ ਆਪਣਾ ਕੀ ਅਮਰੀਕਾ ਤੋਂ ਆ, ਪਹਿਲਾਂ ਦਿੱਲੀੋਂ ਆਉਂਦੇ ਫਿਰ ਅਮਰੀਕਾ ਤੋਂ ਆਇਆ। ਇਸ ਕਰਕੇ ਇਹ ਉਹ ਬੰਦਾ ਸੇਵਾਦਾਰ ਹੈ ਆ Anil Joshi, ਜਿਹਨੂੰ ਜਦੋਂ ਮਰਜ਼ੀ ਬਾਹੋਂ ਫੜ ਲੇ ਕੋਈ। ਮੈਂ ਕੋਈ ਲੀਡਰ ਨਹੀਂ ਆ, ਮੈਂ ਭਰਾ ਵਾਂ, ਮੈਂ ਦੋਸਤ ਹਾਂ, ਮੈਂ ਸਾਥੀ ਹਾਂ ਤੇ ਮੇਰਾ ਕੰਮ ਸੇਵਾ ਕਰਨਾ। ਮੈਂ ਕਦੀ ਭੱਜਾ ਨਹੀਂ ਲੋਕਾਂ ਚੋਂ ਵੀ ਜਿੱਤਿਆ ਤੇ ਮੁੜ ਕੇ ਗਾਇਬ ਹੋ ਗਿਆ, 5 ਸਾਲ ਲੱਭਾ ਹੀ ਨਹੀਂ। ਮੈਂ ਜਦੋਂ ਆਵਾਜ਼ ਮਾਰੀ ਕਿਸੇ ਨੇ ਹਮੇਸ਼ਾ ਲੱਤ ਲਾਈ ਆ। ਜਿੱਥੇ ਸੰਵਿਧਾਨਕ ਪਾਵਰ ਕਮਜ਼ੋਰ ਲੱਗੇ ਮੈਨੂੰ ਵੀ ਠੀਕ ਹੈ, ਨਹੀਂ ਸਿੱਧੀ ਉਂਗਲੀ ਨਾਲ, ਉੱਥੇ ਮੈਂ ਲੱਤ ਲਾਉਣੀ ਜਾਣਦਾ, ਉੱਥੇ ਉਂਗਲੀ ਟੇਢੀ ਕਰਨੀ ਪੈਂਦੀ, ਉਹ ਜਾਣਦੇ ਅਸੀਂ। ਤੇ ਇਹ ਵੀ ਸੰਘਰਸ਼ੀਲ ਕਮਿਊਨਿਟੀ ਆ, ਜਦੋਂ ਇਹਨਾਂ ਤੇ ਕੋਈ ਭੀੜ ਪੈਂਦੀ ਆ ਨਾ, ਜਾਂ ਕੋਈ ਮਤਲਬ ਕਿਸੇ ਵੇਲੇ ਵੀ ਕੋਈ ਇਹੋ ਜਿਹਾ ਹੁੰਦਾ ਕੇਸ ਕੋਈ ਇਹੋ ਜਿਹਾ, ਤੇ ਇਹ ਜਦੋਂ ਲੱਤ ਲਾਉਂਦੇ ਆ ਨਾ, ਇਹ ਵੀ ਨਹੀਂ ਮੁੜਦੇ ਫੈਸਲੇ ਆਪਣੀ ਮਰਜ਼ੀ ਦਾ ਕਰਾਉਣ ਤੋਂ। ਤੇ ਮੈਂ ਇਹਨਾਂ ਨੂੰ ਇਹ ਵੀ ਅਸ਼ੋਰੈਂਸ ਦਿੱਤੀ ਵੀ ਜੋ ਤੁਹਾਡੇ ਮੁੱਦੇ ਮਸਲੇ ਆ ਉਹ ਤੇ ਹੱਲ ਹੋਣਗੇ ਹੀ, ਜਿੱਥੇ ਮਾੜਾ ਮੋਟਾ ਟੇਢੀ ਉਂਗਲੀ ਕਰਨੀ ਪਊਗੀ ਸਰਕਾਰ ਦੇ ਅੱਗੇ ਵੀ ਲੱਤ ਲਾ ਕੇ ਖੜਾਵਾਂਗੇ ਤੁਹਾਡੇ ਨਾਲ। ਤੇ ਆਪਾਂ ਹਰ ਹੀਲੇ ਹਰ ਕੰਮ ਉਹ ਜਿਹੜਾ ਜੈਨੂਅਨ ਤੁਹਾਨੂੰ ਚਾਹੀਦਾ ਜੋ ਰਿਕੁਆਇਰਮੈਂਟ ਆ ਉਹ ਪੂਰੀਆਂ ਕਰਾਂਗੇ। ਤੇ ਮੈਂ ਕਦੀ ਪਿੱਠ ਵਿਖਾਈ ਵੀ ਨਹੀਂ ਤੇ ਪਿੱਠ ਲੱਗਣ ਵੀ ਨਹੀਂ ਦਿੱਤੀ।
ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਆ, ਉਹ ਕਹਿ ਰਹੇ ਅਸੀਂ ਜਿਹੜੇ 2 ਸਾਲਾਂ 'ਚ ਕੰਮ ਕੀਤੇ ਆ, ਉਹਦੇ ਆਧਾਰ ਤੇ ਤੁਸੀਂ ਮੈਰਿਟ ਦੀ ਗੱਲ ਕਰ ਰਹੇ ਹੋ। ਕਹਿੰਦੇ ਅਸੀਂ ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ।
ਕੰਮ ਇਹਨਾਂ ਨੇ ਇਹ ਕੀਤਾ ਜੇ ਤੇ 4 ਦਿਨ ਪਹਿਲਾਂ ਉੱਥੇ ਗਏ, ਇਹ ਬੜੀ ਛੋਟੀ ਸੋਚ ਦੇ ਲੋਕ ਆ। ਇਹਨਾਂ ਨੇ ਮਤਲਬ ਜਿਹੜਾ ਨਾ ਇਹ ਲੜਾਈ ਪੜ੍ਹਾਈ ਦੂਸ਼ਣਬਾਜ਼ੀ ਹਨਾ, ਇਹਨਾਂ ਦੀ ਤਾਂ ਬਾਡੀ ਲੈਂਗੁਏਜ ਇਹੋ ਜਿਹੀ ਆ, ਇਹਨਾਂ ਦੀ ਤਾਂ ਭਾਸ਼ਾ ਹੀ ਨਹੀਂ ਪਸੰਦ ਹੁਣ ਲੋਕਾਂ ਨੂੰ। ਇਹ ਝਾੜੂ ਝਾੜੂ ਕਰਕੇ ਵੋਟਾਂ ਪੈ ਗਈਆਂ। ਇਹ ਐਮਪੀ ਖੜੇ ਸੀ, ਕਿੰਨੀ ਵੋਟ ਪਈ ਸੀ ਇਹਨਾਂ ਨੂੰ? ਝਾੜੂ ਨੂੰ ਵੋਟ ਪਈ ਹੈ, ਇਹਨਾਂ ਨੂੰ ਨਹੀਂ ਖੜੀ ਪਈ।
ਕਹਿੰਦੇ ਉਦੋਂ ਪਾਰਟੀ ਬਚਾਉਣ ਦੀ ਲੜਾਈ ਸੀ।
ਕਿੰਨੀ ਸੀ ਪਾਰਟੀ ਬਚਾਉਣ ਦੀ ਕੀ ਮਤਲਬ, ਬਚਾਈ ਨਹੀਂ ਫਿਰ।
15,000 ਜਾਂ 18,000 ਵੋਟ ਮੈਂਬਰ ਪਾਰਲੀਮੈਂਟ ਨੂੰ ਪਈ, 20,000, ਤੇ ਇਹ ਪਾਰਟੀ ਬਚਾ ਕਿੰਨੀ ਕੁ ਬਚਾ ਲਈ? ਤੇ ਝਾੜੂ ਝਾੜੂ ਉਹਨਾਂ ਨੇ ਕਰਾਤਾ ਕੇਜਰੀਵਾਲ ਨੇ ਲੋਕਾਂ ਨੂੰ ਝੂਠ ਬੋਲ ਕੇ, ਤੇ ਝਾੜੂ ਨੂੰ ਵੋਟਾਂ ਪੈ ਗਈਆਂ, ਇਹਨਾਂ ਨੂੰ ਵੋਟ ਪਈ ਆ। ਹੁਣ ਬੰਦਾ ਵੇਖਣਾ ਲੋਕਾਂ ਵੀ ਇਹ ਮੰਤਰੀ ਹੈ ਯਾਰ, ਪਾਉਣੇ ਵੋਟਾਂ। ਇਹ ਪਰਸੋਂ ਗਿਆ ਇੱਥੇ ਆਪਣਾ, ਪਿਛਲੀ ਪਾਰਲੀਮੈਂਟ ਲੜੀ, ਹੁਣ ਐਮਪੀ ਆ ਆਪਣਾ, ਹੁਣ ਮਿਨਿਸਟਰ ਆ। ਕੰਪਨੀ ਬਾਗ ਜਾ ਕੇ ਲੋਕਾਂ ਨੂੰ ਪਹਿਲਾਂ ਇੰਟਰੋਡਕਸ਼ਨ ਦਿੰਦੇ ਪਏ ਜੀ, ਮੈਂ ਫਲਾਨਾ ਵਾਂ ਕੁਲਦੀਪ ਸਿੰਘ ਧਾਲੀਵਾਲ, ਮੈਂ ਐਮਪੀ ਲੜਦਾ ਪਿਆ, ਮੈਂ ਮੰਤਰੀ ਵੀ ਆ ਤੇ ਮੈਨੂੰ ਵੋਟ ਪਾਏ। ਜਿਹਨੂੰ ਆਪਣੀ ਪਛਾਣ ਦੱਸਣੀ ਪਵੇ, ਦੋ ਵਾਰੀ 2 ਸਾਲ ਮੰਤਰੀ ਰਹਿ ਕੇ ਸਰਕਾਰ ਦਾ ਤੇ ਮੈਂਬਰ ਪਾਰਲੀਮੈਂਟ ਲੜਿਆ ਹੋਵੇ, ਜੇ ਲੋਕਾਂ 'ਚ ਰਿਹਾ ਹੁੰਦਾ। ਮੈਂ ਤੇ ਬਾਰਡਰ ਤੇ ਜਾਂਦਾ ਤੇ ਲੋਕੀਆਂ ਦੇ ਜੋਸ਼ੀ ਆ ਗਿਆ, ਇੱਥੇ ਮਹੱਲਿਆਂ 'ਚ ਜਾਂਦਾ ਤੇ ਨਿੱਕੇ ਨਿੱਕੇ ਨਿਆਣੇ ਜੋਸ਼ੀ ਆ ਗਿਆ, ਜੋਸ਼ੀ ਆ ਗਿਆ। ਮੇਰੇ ਜਦੋਂ ਲੰਘਦੇ ਆਉਂਦਿਆਂ ਕਿਤੇ ਖਲੋਤਾ ਵਾਂ ਬਾਹਰ, ਬੱਸ ਲੰਘਦੀ ਨਾ ਬੱਚਿਆਂ ਦੀ, ਉਹ ਵੀ ਨਾਰਾ ਲਾ ਕੇ ਜਾਂਦੇ ਆ, ਜੋਸ਼ੀ ਜਿੰਦਾਬਾਦ। ਬੱਚੇ ਛੋਟੇ ਛੋਟੇ ਜਾਂਦੇ। ਜਦੋਂ ਅਸੀਂ ਲੋਕਾਂ 'ਚ ਵਿਚਰਦੇ ਆ ਨਾ, ਕੰਮ ਕਰਦੇ ਆ, ਫਿਰ ਬੱਚਾ ਬੱਚਾ ਜਾਣਦਾ, ਨਹੀਂ ਤੇ ਇੰਟਰੋਡਕਸ਼ਨ ਦੇਣੀ ਪੈਂਦੀ ਆ। ਤੇ ਕਰਕੇ ਕੀ ਆਇਆ, ਕੰਪਨੀ ਬਾਗ ਜਾ ਕੇ ਨਾ ਇੱਕ ਅਸੀਂ ਜਗ੍ਹਾ ਦੇ ਉੱਤੇ ਬੈਠਦੇ ਆ ਤੇ ਉੱਥੇ ਅਸੀਂ ਆਪ ਮੇਨਟੇਨ ਕਰਦੇ ਹਾਂ, ਕਿਉਂਕਿ ਸਰਕਾਰ ਦਾ ਜੋ ਹਾਲ ਹੈ, ਬਾਗ ਦਾ ਜੋ ਹਾਲ ਕਰਤਾ। ਅਸੀਂ ਆਪਣਾ ਉੱਥੇ ਬੰਦਾ ਰੱਖਿਆ ਇੱਕ, ਉਹ ਉੱਥੇ ਸੇਵਾ ਕਰਦਾ ਤਨਖਾਹ ਦੇ ਉੱਤੇ, ਮਾਲੀ ਕੰਮ ਸਫਾਈ ਵਾਲਾ। ਤੇ ਲੋਕੀ ਸੈਂਕੜੇ ਉੱਥੇ ਓਪਨ ਏਅਰ ਜਿਮ ਲੱਗੇ, ਅਸੀਂ ਰਿਪੇਅਰ ਕਰਕੇ ਪਾਣੀ ਦਾ ਪ੍ਰਬੰਧ ਕੀਤਾ। ਉੱਥੇ ਇੱਕ ਬਾਥਰੂਮ ਬਣਾਇਆ, ਉੱਥੇ ਕਮਰਾ ਸੀ ਟੁੱਟਾ, ਉਹਨੂੰ ਰਿਪੇਅਰ ਕਰਕੇ। ਤੇ ਇਹਨਾਂ ਨੂੰ ਕਿਸੇ ਨੇ ਕਹਿ ਦਿੱਤਾ ਤੇ ਇੰਨੇ ਲਾਈ ਲੱਗਿਆ ਵੀ ਉੱਥੇ ਅਫਸਰਾਂ ਨੂੰ, ਬਿਊਰੋਕਰੇਟਸ ਨੂੰ ਇਹ ਆਰਡਰ ਕਰ ਰਹੇ ਵੀ ਉੱਥੋਂ ਉਹਨਾਂ ਦਾ ਬੰਦ ਕਰੋ ਵੀ ਜੋਸ਼ੀ ਜਿੱਥੇ ਜਾਂਦਾ। ਕੰਪਨੀ ਬਾਗ ਦਾ ਸਾਰਾ ਮੇਰਾ ਹੱਥੀਂ ਬਣਾਇਆ, ਲੱਖਾਂ ਬੂਟੇ ਹੱਥੀਂ ਲਾਏ ਮੈਂ, ਉਹ ਪਟਾ ਦਿਓ ਸਾਰੇ। ਜੋਸ਼ੀ ਜਿਸ ਬੈਂਚ ਤੇ ਬਹਿੰਦਾ ਉਹ ਚੁਕਾ ਦਿਓ, ਹੈਂ ਬਾਥਰੂਮ ਬੰਦ ਉਹ ਕਰ ਰਹੇ, ਉੱਥੇ ਸੀਲ ਲਵਾਤੀ ਦਬਕੇ ਮਾਰ ਕੇ ਅਫਸਰਾਂ ਨੂੰ। ਇਹ ਕੰਮ ਹੈ ਇਹਨਾਂ ਦਾ ਇੰਨਾ ਛੋਟਾ। ਇਹ ਸੁਖਬੀਰ ਬਾਦਲ ਦਾ ਹੋਟਲ ਤੇ ਨਹੀਂ ਬੰਦ ਕਰਾ ਪਾਏ ਵੀ ਹੋਟਲ ਬੰਦ ਕਰ ਦੇਣਾ। ਸਾਡਾ ਉੱਥੇ ਕੰਪਨੀ ਬਾਗ ਲੋਕਾਂ ਵਾਸਤੇ ਅਸੀਂ ਬਾਥਰੂਮ ਬਣਾਇਆ, ਉਹਨੂੰ ਸੀਲ ਲਵਾਤੀ ਆ। ਇਹ ਇਹਨਾਂ ਦੀ ਮਤਲਬ ਜਿਹੜਾ ਵੇਖੋ ਕਰਤੂਤ ਆ, ਇਸ ਲੈਵਲ ਦੇ ਬੰਦੇ ਕੀ ਕਾਬਲ ਆ ਵੀ ਇਹਨਾਂ ਲੋਕੀ ਜ਼ਿੰਮੇਵਾਰੀ ਦੇਵੇ? ਮੈਂ ਅੱਜ ਤੱਕ ਇਹਨੂੰ ਪੁੱਛਿਆ ਹੋਵੇ ਕੌਣ ਕਿਸ ਪਾਰਟੀ ਦਾ, ਪੂਰੇ ਪੰਜਾਬ ਦੇ ਲੋਕਾਂ ਨੂੰ ਮੈਂ ਇੱਥੇ ਐਲਾਨੀਆਂ ਕਹਿਣਾ, ਮੇਰੇ ਕੋਲ ਕੋਈ ਆਇਆ, ਜਾਤ ਪੁੱਛੀ ਹੋਵੇ, ਧਰਮ ਪੁੱਛਿਆ ਹੋਵੇ, ਪਾਰਟੀ ਪੁੱਛੀ ਹੋਵੇ ਜਾਂ ਹਲਕਾ ਪੁੱਛਿਆ ਹੋਵੇ, ਕਿਹੜੇ ਹਲਕੇ ਤੋਂ ਆਇਆ ਜਾਂ ਕਿਹੜੀ ਪਾਰਟੀ ਤੇਰੀ ਕੰਮ ਕਰਾਂ ਕਿ ਨਾ ਕਰਾਂ, ਇੱਕ ਸਿੰਗਲ ਬੰਦਾ ਕਹਦੇ ਮੇਰੇ ਤੇ ਕਾਂਟਾ ਮਾਰ ਦਿਓ ਵੱਡਾ। ਇਹ ਹੈ ਮੈਰਿਟ। ਜਦੋਂ ਕੋਈ ਪਰਮਾਤਮਾ ਜ਼ਿੰਮੇਵਾਰੀ ਦੇ ਦਿੰਦਾ ਨਾ, ਅਸੀਂ ਮੰਤਰੀ ਬਣਦੇ ਹਾਂ, ਸਭ ਵਾਸਤੇ ਹੋ ਜਾਂਦੇ ਹਾਂ।
ਔਰ ਜੋਸ਼ੀ ਸਾਹਿਬ, ਤੁਸੀਂ ਤਾਂ ਨਵੇਂ ਨਹੀਂ,
ਇਹਨਾਂ ਦੀ ਸੋਚ ਹੀ ਛੋਟੀ ਆ।
ਮੁਲਾਕਾਤ ਕਰ ਰਹੇ ਹੋ, ਵੋਟਰਾਂ ਦੇ ਜ਼ਿਹਨ 'ਚ ਕੀ ਮੁੱਦੇ ਹੈ, ਕੀ ਮੁਸ਼ਕਲਾਂ ਨੇ ਵੋਟਰਾਂ ਦੀ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੋ?
ਪੁਰਾਣੇ ਹੋ।
ਵੋਟਰਾਂ ਦੀਆਂ ਮੁਸ਼ਕਲਾਂ ਹੀ ਮੁਸ਼ਕਲਾਂ ਹੁਣ ਹੈ ਕੀ ਆ? ਮੋਟਰਸਾਈਕਲਾਂ ਦਿਖਦੇ ਆ ਘਰ ਘਰ ਜਿਹੜੇ ਸਰਟੀਫਿਕੇਟ ਬਣਾਉਂਦੇ, ਤੁਹਾਨੂੰ ਤੁਸੀਂ ਵੇਖੇ ਕਦੀ? ਮੈਨੂੰ ਫੋਟੋ ਲਾ ਕੇ ਦਿਖਾਇਓ। ਟੀਵੀ ਤੇ ਐਡ ਆਉਂਦੀ ਆ ਹਨਾ ਬਾਕੀਆਂ ਨੂੰ ਵਿਖਾਉਣ ਵਾਸਤੇ। ਪੰਜਾਬ ਦੇ ਸਾਰੇ ਸੋਰਸਸ, ਸਾਰਾ ਪੈਸਾ ਲੁੱਟ ਕੇ ਆਪਣੀ ਪਾਰਟੀ ਦੇ ਪ੍ਰਚਾਰ ਵਾਸਤੇ ਪੂਰੇ ਦੇਸ਼ 'ਚ ਲਾ ਰਹੇ ਆ, ਪੰਜਾਬ ਨੂੰ ਲੁੱਟ ਕੇ।
ਜੋਸ਼ੀ ਸਾਹਿਬ, ਤੁਸੀਂ ਤੇ ਪੁਰਾਣੇ ਹੋ, ਪਰ ਹਲਕਾ ਅਕਾਲੀ ਦਲ ਲਈ ਨਵਾਂ ਹੈ ਇਹ, ਕਿਉਂਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਅਕਾਲੀ ਦਲ ਪਹਿਲੀ ਵਾਰੀ ਲੜ ਰਿਹਾ ਹੈ।
Anil Joshi ਤੇ ਨਹੀਂ ਨਵਾਂ, ਤੇ ਜੇ ਲੋਕੀ ਮੈਰਿਟ ਤੇ ਆ ਕੇ ਫਿਰ ਕੀ ਕਰਾਂਗੇ ਆਪਾਂ?
Anil Joshi, ਮੈਂ ਪਹਿਲੇ ਕਿਹਾ ਜੀ, ਪਹਿਲੇ ਕਿਹਾ ਜੀ।
ਤੇ ਲੋਕਾਂ ਨੇ ਮੈਰਿਟ ਤੇ ਫੈਸਲਾ ਕੀ ਕਰਤਾ, ਕਰ ਦਿੱਤਾ।
ਬੱਚਾ ਬੱਚਾ ਕਹੂਗਾ। ਤੇ ਜੇ ਐਸ ਕਮਿਊਨਿਟੀ ਨੇ ਕਰਤਾ ਨਾ, ਤੇ ਸਮਝੋ ਫਤਿਹ ਆ।
ਠੀਕ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।